ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਪਿਆਰਿਓ ਮਨ ਨੂੰ ਜੋੜਨਾ ਕਰੀਏ ਜੀ। ਅੱਜ ਆਪਾਂ ਜੋ ਗੁਰੂ ਨਾਨਕ ਪਾਤਸ਼ਾਹ ਜੀ ਜਪਜੀ ਸਾਹਿਬ ਦੀ ਗੁਰਬਾਣੀ ਹੈ, ਉਸ ਦੇ ਵਿੱਚੋਂ ਆਪਾਂ ਜੋ ਸਰੀਰ ਦੀਆਂ ਅਵਸਥਾਵਾਂ ਹੈ, ਪਹਿਲੀ ਅਵਸਥਾ ਸੁਣਨ ਤੋਂ ਸ਼ੁਰੂ ਹੁੰਦੀ ਹੈ। ਅੱਜ ਪੌੜੀ ਦੀ ਵਿਆਖਿਆ ਨਹੀਂ ਹੋਣੀ, ਪਹਿਲਾਂ ਮੈਂ ਤੁਹਾਨੂੰ ਸੁਣਨ ਬਾਰੇ ਸਮਝਾ ਦੇਵਾਂ। ਸੁਣਨਾ ਕੀ ਹੈ? ਸਾਡੇ ਜੋ ਪੁਰਾਤਨ ਗ੍ਰੰਥ ਹੈ, ਪੁਰਾਤਨ ਰਿਸ਼ੀ ਮੁਨੀ ਸਾਡੇ ਪੈਗੰਬਰ ਹੋਏ ਹੈ ਮਹਾਨ, ਵੱਖ-ਵੱਖ ਤਰ੍ਹਾਂ ਦੀ ਜਿਹੜੀ ਸਮਝ ਹੈ ਉਹ ਸਾਨੂੰ ਦਿੱਤੀ ਉਹਨਾਂ ਨੇ। ਸਾਡੇ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਹੈ, ਇਹ ਸਾਇੰਸ ਨੇ ਵੀ ਸਿੱਧ ਕਰਤੀ ਨਾ ਗੱਲ ਜੀ। ਪਾਣੀ ਤੋਂ ਹੀ ਸਰੀਰ ਸਾਡਾ ਬਣਿਆ, ਪਿਤਾ ਦਾ ਬਿੰਦ ਪਾਣੀ ਹੈ। ਤੇ ਫਿਰ ਪਰਮਾਤਮਾ ਨੂੰ ਮਿਲਣ ਵਾਸਤੇ ਇਹ ਜਿਹੜਾ ਪਾਣੀ ਤੱਤ ਹੈ, ਤਾਂ ਇਹਦੇ ਵਿੱਚੋਂ ਫਿਰ ਉਹਨਾਂ ਨੇ ਤੀਰਥਾਂ ਦੀ ਜਿਹੜੀ ਰਟਣ ਸੀ, ਜਿਹੜਾ ਉਹ ਸਤਿਪੁਰਸ਼ਾਂ ਨੇ ਕੀਤਾ ਵੀ ਤੀਰਥ ਦੇ ਉੱਤੇ ਇਸ਼ਨਾਨ ਕਰਨਾ ਤੇ ਪਰਮਾਤਮਾ ਨੂੰ ਮਿਲਣ ਦਾ ਇੱਕ ਤਰੀਕਾ ਇਹਦੇ ਵਿੱਚੋਂ ਕੱਢਿਆ ਜੀ ਪੁਰਾਣੇ ਬਜ਼ੁਰਗਾਂ ਨੇ। ਤੀਰਥਾਂ ਦਾ ਰਟਨ ਕਰਨਾ, ਤੀਰਥ ਉੱਤੇ ਇਸ਼ਨਾਨ ਕਰਨਾ। ਦੂਸਰਾ, ਸਾਡੇ ਸਰੀਰ ਆ ਜਿਹੜਾ ਇਹ ਮਿੱਟੀ ਦਾ ਬਣਿਆ ਹੋਇਆ ਹੈ। ਆ ਜਿਹੜਾ ਸਾਡਾ ਸਰੀਰ ਦਾ ਢਾਂਚਾ ਨਾ ਜੀ, ਇਹ ਮਿੱਟੀ ਦਾ ਬਣਿਆ ਹੋਇਆ ਹੈ। ਫਿਰ ਕਿਸੇ ਨੂੰ ਸਮਝ ਪਈ ਤਾਂ ਉਹਨਾਂ ਨੇ ਮਿੱਟੀ ਨੂੰ ਨਮਸਕਾਰ ਕੀਤੀ। ਮੁਸਲਮਾਨ ਧਰਮ ਦੇ ਵਿੱਚ ਥੱਲੇ ਵਿਛਾ ਕੇ ਤੇ ਨਮਸਕਾਰ ਕਰਦੇ ਹੈ। ਇਹ ਮਿੱਟੀ ਨੂੰ ਨਮਸਕਾਰ ਹੈ ਜੀ, ਜਿਹਨੂੰ ਸਮਝ ਪਈ।
ਫਿਰ ਕਿਸੇ ਨੂੰ ਸਮਝ ਪਈ ਸਰੀਰ ਦੇ ਵਿੱਚ ਅੱਗ ਦਾ ਤੱਤ ਹੈ ਸਾਡੇ ਅੰਦਰ, ਜਿਹਦੇ ਨਾਲ ਭੋਜਨ ਗਲਦਾ ਜੀ, ਜਿਹਦੇ ਨਾਲ ਸਰੀਰ ਸਾਡਾ ਖੂਨ ਗਰਦਿਸ਼ ਕਰ ਰਿਹਾ ਗਾ, ਗਰਮ ਆ ਨਾ, ਗਰਮੈਸ਼, ਅੱਗ। ਅੱਗ ਤੱਤ ਦੀ ਪੂਜਾ ਕਰਨ ਲੱਗ ਗਏ ਕਈ। ਫਿਰ ਉਹਨਾਂ ਨੇ ਆਪਦੇ ਸਰੀਰ ਨੂੰ ਧੂਣੇ ਤਾਪ ਕੇ ਆਸੇ-ਪਾਸੇ ਅੱਗ ਬਾਲ ਕੇ ਬੜੇ ਬੜੇ ਤਪ ਕੀਤੇ ਜੀ ਫਿਰ ਸਤਿਪੁਰਸ਼ਾਂ ਨੇ। ਪਿਆਰੋ, ਕੋਈ ਮਾੜਾ ਨਹੀਂ ਆਪਾਂ ਕਹਿ ਸਕਦੇ ਇਸ ਚੀਜ਼ ਨੂੰ, ਇਹ ਵੱਖ-ਵੱਖ ਤਰੀਕੇ ਆ ਸਤਿਪੁਰਸ਼ਾਂ ਦੇ ਪਰਮਾਤਮਾ ਨੂੰ ਮਿਲਣ ਦੇ। ਚਲੋ ਉਹਨਾਂ ਨੇ ਉਹ ਅਪਣਾਇਆ। ਕਿਸੇ ਨੇ ਪਾਣੀ ਨੂੰ ਮੁੱਖ ਤੱਤ ਮੰਨ ਕੇ ਪਾਣੀ ਦੀ ਪੂਜਾ ਕੀਤੀ, ਕਿਸੇ ਨੇ ਮਿੱਟੀ ਨੂੰ ਮੁੱਖ ਤੱਤ ਮੰਨ ਕੇ ਮਿੱਟੀ ਦੀ ਪੂਜਾ ਕੀਤੀ, ਕਿਸੇ ਨੇ ਅੱਗ ਤੱਤ ਨੂੰ ਮੁੱਖ ਮੰਨ ਕੇ ਅੱਗ ਦੇ ਵਿੱਚ ਅੱਗ ਦੀ ਪੂਜਾ ਕੀਤੀ। ਜਿਹੜਾ ਹਵਨ ਕਰਨਾ ਇਹ ਅੱਗ ਦੀ ਪੂਜਾ ਹੀ ਹੈ ਪਿਆਰਿਓ, ਰਹੋ ਵਿਚਾਰ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕੀ ਚੁਣਿਆ ਜੀ? ਗੱਲ ਇੱਥੇ ਆਉਣੀ ਹੈ ਸੁਣਨ ਦੇ ਉੱਤੇ ਜੀ। ਆਪਣੇ ਸਰੀਰ ਦੇ ਵਿੱਚ ਆਕਾਸ਼ ਤੱਤ ਹੈ, ਆਕਾਸ਼ ਤੱਤ। ਜੇ ਇਹਦੀ ਗਹਿਰਾਈ ਦੇ ਵਿੱਚ ਜਾਵਾਂਗੇ ਤਾਂ ਵਿਚਾਰ ਬਹੁਤ ਲੰਮੀ ਹੋ ਜੂ ਆਕਾਸ਼ ਤੱਤ ਦੇ ਉੱਤੇ। ਆਕਾਸ਼ ਤੱਤ ਹੈ ਸਾਡਾ ਜਿਹੜਾ ਸਰੀਰ ਹੈ, ਇਹਦੇ ਵਿੱਚ ਪੰਜਵਾਂ ਤੱਤ ਹੈ ਜਿਹੜਾ ਆਕਾਸ਼ ਤੱਤ। ਗੁਰੂ ਨਾਨਕ ਇਹ ਜਿਹੜਾ ਇਹਦਾ ਮੂਲ ਇਹਦਾ ਗੁਣ ਗਾ, ਉਹ ਸਾਊਂਡ ਹੈ, ਆਵਾਜ਼ ਹੈ ਜੀ। ਜਿਹੜਾ ਆਕਾਸ਼ ਤੱਤ ਦਾ ਮੂਲ ਆ ਨਾ, ਗੁਣ ਹੈ ਜਿਹੜਾ ਆਕਾਸ਼ ਦਾ, ਉਹ ਆਵਾਜ਼ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਵਾਜ਼ ਨੂੰ ਚੁਣਿਆ, ਆਕਾਸ਼ ਤੱਤ ਨੂੰ ਚੁਣਿਆ ਗੁਰੂ ਨਾਨਕ ਪਾਤਸ਼ਾਹ ਨੇ ਵੀ ਭਾਈ ਜਿਹੜੀ ਸੁਣਨ ਦੀ ਅਵਸਥਾ ਹੈਗੀ ਇਹ ਗੁਰੂ ਨਾਨਕ ਦੇ ਘਰ ਦੀ ਪਹਿਲੀ ਅਵਸਥਾ ਪਿਆਰ ਮੰਨੀ ਗਈ ਹੈ। ਚਲੋ ਵੱਖ-ਵੱਖ ਹੋਰ ਧਰਮਾਂ ਨੇ ਵੀ ਸੁਣਨ ਤੋਂ ਪਹਿਲਾਂ ਸ਼ੁਰੂ ਕੀਤਾ ਗਾ। ਫਿਰ ਸੁਣਨਾ ਜਿਹੜਾ ਬੜਾ ਮਹਾਨ ਹੈ ਜੀ, ਸੁਣਨਾ। ਅੱਜ ਲੋਕਾਂ ਦੇ ਉੱਤੇ ਗਿਆਨ ਦਾ ਅਸਰ ਕਿਉਂ ਨਹੀਂ ਹੋ ਰਿਹਾ? ਸਾਡੀ ਜਿਹੜੀ ਸੁਣਨ ਦੀ ਸ਼ਕਤੀ ਹੈ ਉਹ ਡੂੰਘਾਈ ਵਾਲੀ ਨਹੀਂ ਰਹਿ ਗਈ, ਅਸੀਂ ਉੱਤੋਂ ਉੱਤੋਂ ਸੁਣਦੇ ਹਾਂ ਜੀ ਬਸ। ਹੁਣ ਹਰਿਮੰਦਰ ਸਾਹਿਬ ਦੇ ਵਿੱਚ ਜੇ ਕਿਤੇ ਆਪਾਂ ਇੱਥੇ ਕੀਰਤਨੀਆਂ ਨੂੰ ਸੱਦ ਲਈਏ ਵੀ ਭਾਈ ਸਾਨੂੰ ਰਾਗ ਸੁਣਾ, ਰਾਗ ਵਿੱਦਿਆ, ਆਪਾਂ ਕਹਾਂਗੇ ਇਹ ਕਿੱਥੋਂ ਲਿਆਂਦਾ ਬਾਬਾ ਯਾਰ ਤੁਸੀਂ, ਇਹ ਤਾਂ ਊਈਂ ਆਹ ਆਹ ਜੀ ਕਰੀ ਜਾਂਦਾ ਗਾ, ਸਾਨੂੰ ਪਤਾ ਹੀ ਨਹੀਂ ਉਹਦੇ ਬਾਰੇ, ਰਾਗ ਵਿੱਦਿਆ ਬਾਰੇ, ਡੂੰਘਾਈ ਬਾਰੇ। ਸ਼ਰਵਣ ਸ਼ਕਤੀ ਹੈ ਨਹੀਂ ਸਾਡੀ ਸੁਣਨ ਦੀ। ਸ਼ਰਵਣ ਸ਼ਕਤੀ ਅੱਜ ਸਾਡੀ ਕਮਜ਼ੋਰ ਹੋ ਚੁੱਕੀ ਹੈ।
ਅਸੀਂ ਤਾਂ ਗੁਰੂ ਦੀ ਤਾਂ ਸੁਣਨੀ ਕੀ ਹੈ, ਆਪਣੇ ਮਾਤਾ ਪਿਤਾ ਦੀ, ਦਾਦਾ ਦਾਦੀ ਦੀ ਵੀ ਸੁਣਨੋਂ ਹਟ ਗਏ ਅਸੀਂ ਤਾਂ। ਘਰ ਦੇ ਵਿੱਚ ਲੜਾਈਆਂ ਦਾ ਕਾਰਨ ਇਹੀ ਹੈ ਜੀ, ਸੁਣਨੋਂ ਹਟ ਗਏ, ਅਸੀਂ ਆਪਣੀ ਚਲਾਉਣ ਲੱਗ ਗਏ ਮਨਾਂ ਦੀਆਂ। ਕਹਿੰਦੇ ਜੀ ਬੰਦਾ ਬੜਾ ਫਾਰਵਰਡ ਹੋ ਗਿਆ, ਬੰਦਾ ਬੜਾ ਐਡਵਾਂਸ ਹੋ ਗਿਆ। ਫਾਰਵਰਡ ਦਾ, ਐਡਵਾਂਸ ਦਾ ਇਹੀ ਹੈ ਜੀ ਫਿਰ ਡੈਫੀਨੇਸ਼ਨ, ਜਿਹੜੇ ਪਰਿਵਾਰ ਦੀ ਸ਼ਰਮ ਲਹਿ ਜੇ, ਉੱਥੇ ਮਾਂ ਬੈਠੀ ਹੈ, ਉੱਥੇ ਭੈਣ ਬੈਠੀ ਹੈ, ਉੱਥੇ ਚਾਚੇ ਬੈਠੇ ਹੈ, ਉੱਥੇ ਤਾਏ ਬੈਠੇ ਹੈ, ਸਾਹਮਣੇ ਸਟੇਜ ਤੇ ਨੰਗੀਆਂ ਕੁੜੀਆਂ ਨੱਚਦੀਆਂ, ਹਾ ਹਾ ਦੰਦ ਤਾੜੀਆਂ ਤੋਂ ਮਾਰੀ ਜਾਂਦੇ ਹੈ। ਇਹ ਫਿਰ ਜਿਹੜੇ ਪਰਿਵਾਰ ਦੀ ਸ਼ਰਮ ਲਹਿ ਜੇ, ਉਹਨੂੰ ਕੀ ਕਹਿ ਦੇਂਗੇ ਜੀ ਆਪਾਂ? ਫਾਰਵਰਡ ਹੋ ਗਏ ਭਾਈ, ਐਡਵਾਂਸ ਹੋ ਗਏ ਜੀ, ਨਵਾਂ ਯੁੱਗ ਆ ਗਿਆ। ਇਹੀ ਆਖਾਂਗੇ, ਡੈਫੀਨੇਸ਼ਨ ਇਹੀ ਹੈ ਫਿਰ ਭਾਈ ਵੀ ਜਿਹੜੇ ਪਰਿਵਾਰ ਦੀ ਸ਼ਰਮ ਲਹਿ ਜੇ, ਸ਼ਰਮ ਹਯਾ ਹੀ ਨਹੀਂ ਰਹਿ ਗਿਆ ਅੱਜ। ਸਾਹਮਣੇ ਸਭ ਕੁਝ ਹੋ ਰਿਹਾ ਗੰਦ, ਤੇ ਸਾਡੇ ਉੱਥੇ ਧੀਆਂ ਬੈਠੀਆਂ, ਉੱਥੇ ਮਾਵਾਂ, ਉੱਥੇ ਭੈਣਾਂ, ਉੱਥੇ ਚਾਚੀਆਂ। ਇੱਕ ਦਰਦ ਹੈ ਜੀ, ਇੱਕ ਦਰਦ ਹੈ ਇਸ ਚੀਜ਼ ਦਾ। ਜਿਹੜੀ ਕੌਮ ਖੰਡਿਆਂ ਦੇ ਨਾਲ ਖੇਡਣ ਵਾਲੀ ਸੀ, ਐ ਤਲਵਾਰ ਦੀ ਧਾਰ ਦੇ ਉੱਤੇ ਚੱਲਣ ਵਾਲੀ ਸੀ, ਖੰਡੇ ਦੀ ਧਾਰ ਉੱਤੇ ਚੱਲਣ ਵਾਲੀ ਕੌਮ ਸੀ, ਅੱਜ ਤਮਾਸ਼ਾ ਬਣਾ ਕੇ ਰੱਖ ਦਿੱਤਾ ਕੌਮ ਦਾ। ਹੋਲੇ ਮਹੱਲੇ ਦਾ ਇਤਿਹਾਸ ਬੜਾ ਮਹਾਨ ਸੀਗਾ। ਗੁਰੂ ਨੇ ਤਾਂ ਜੋੜਿਆ ਸੀਗਾ ਵੀ ਭਾਈ ਗੱਤਕੇ ਦਾ ਆਪਸ ਵਿੱਚ ਜਿਹੜੇ ਖੇਡਾਂ ਕਰੋ, ਨਕਲੀ ਯੁੱਧ ਕਰਾ ਕੇ ਗੁਰੂ ਸਾਹਿਬ ਜੀ ਜੇ ਫਿਰ ਜਿਹੜੀ ਵੀ ਟੀਮ ਉਹਦੇ ਵਿੱਚੋਂ ਜਿੱਤਦੀ ਸੀ, ਉਹਨੂੰ ਫਿਰ ਹੋਲੇ ਮਹੱਲੇ ਵਾਲੇ ਦਿਨ ਇਨਾਮ ਦਿੰਦੇ ਗੁਰੂ ਸਾਹਿਬ ਜੀ, ਵੱਡੇ ਵੱਡੇ ਇਨਾਮ। ਤੇ ਅੱਜ ਕਿਹੜਾ ਪ੍ਰਬੰਧ ਕਰਦਾ ਇਸ ਚੀਜ਼ ਦਾ? ਕੌਣ ਦਿੰਦਾ ਬੱਚਿਆਂ ਨੂੰ ਇਨਾਮ? ਕੌਣ ਬੱਚਿਆਂ ਦੇ ਵਿੱਚ ਇਹ ਹੁਨਰ ਪੈਦਾ? ਗੁਰੂ ਸਾਹਿਬ ਜੀ ਤਾਂ ਜੰਗ ਯੁੱਧ ਦੀ ਜਿਹੜੀ ਨੀਤੀ ਸੀ ਅੱਗੇ ਵੀ ਜਿਹੜੇ ਬੱਚੇ ਤਿਆਰ ਕਰਨੇ ਆ, ਜਿਹੜੀ ਲੜਾਈ ਕਰਨੀ ਹੈ, ਤੇ ਲੜਾਈ ਤਾਂ ਅੱਜ ਵੀ ਚੱਲੀ ਜਾਂਦੀ ਬਾਰੇ ਚੇਤੇ ਰੱਖਿਓ ਗੱਲ। ਅੱਜ ਹੋਰ ਤਰ੍ਹਾਂ ਦੀ ਲੜਾਈ ਚੱਲੀ ਜਾਂਦੀ ਹੈ। ਜਿਹੜਾ ਹੁਣ ਬੱਚਿਆਂ ਨੂੰ ਆਪਾਂ ਬਚਾਉਣ ਦਾ ਤਰੀਕਾ ਨਸ਼ਿਆਂ ਤੋਂ, ਇਹ ਵੀ ਲੜਾਈ ਹੈ ਇੱਕ। ਬੱਚਿਆਂ ਨੂੰ ਚੰਗੇ ਪਾਸੇ ਲਾਉਣਾ, ਇਹ ਵੀ ਇੱਕ ਲੜਾਈ ਦਾ ਹੀ ਹਿੱਸਾ ਹੈਗਾ। ਅੱਗੇ ਚਲੋ ਤਲਵਾਰਾਂ ਨਾਲ, ਤੀਰਾਂ ਨਾਲ ਯੁੱਧ ਹੁੰਦਾ ਸੀ, ਹੁਣ ਪਿਆਰੋ ਵਿਚਾਰਾਂ ਦਾ ਯੁੱਧ ਹੈ ਜਿਹੜਾ ਸ਼ੁਰੂ ਆ, ਚੱਲਦਾ ਵਿਚਾਰਾਂ ਦਾ ਯੁੱਧ ਸੱਚਮੁੱਚ ਵੀ ਸੰਸਾਰ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਆਉਣ ਵਾਲੇ ਬੱਚਿਆਂ ਨੂੰ, ਸਾਡੀ ਪੀੜ੍ਹੀ ਨੂੰ ਜਿਹੜਾ ਇਹ ਸੰਦੇਸ਼ ਮਿਲੇ। ਸੋ ਰਹੋ ਵਿਚਾਰ, ਇਹ ਸ਼ਰਵਣ ਸ਼ਕਤੀ ਹੈ ਜਿਹੜੀ ਫਿਰ ਅੱਜ ਕਮਜ਼ੋਰ ਹੋ ਚੁੱਕੀ ਹੈ ਜੀ। ਤੇ ਪਿਆਰੋ ਸੁਣਨ ਤੋਂ ਹੀ ਪਹਿਲੀ ਅਵਸਥਾ ਬਣਨੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਕਿਤੇ ਨਹੀਂ ਲਿਖਿਆ ਵੀ ਪਾਠ ਕਰਾ ਦਿਓ ਤੇ ਤੁਹਾਨੂੰ ਐਡਾ ਵੱਡਾ ਪੁੰਨ ਮਿਲੂਗਾ। ਜਿੰਨੇ ਬਾਬਿਆਂ ਨੇ ਪਾਠ ਕਰਾ ਕੇ ਕੋਈ ਕੋਤਰੀਆਂ ਖੋਲ੍ਹੀ ਬੈਠਾ ਹੈ, 100-100 ਪਾਠ ਪ੍ਰਕਾਸ਼ ਹੈ, ਸੁਣਨ ਵਾਲਾ ਇੱਕ ਵੀ ਨਹੀਂ ਗਾ। ਹੁਣ ਤੁਸੀਂ ਇਸ ਹਿਸਾਬ ਲਾਇਓ ਵੀ ਜਿਹੜੇ ਸਕੂਲ ਦੇ ਵਿੱਚ ਵੀ ਮਾਸਟਰ ਜ਼ਿਆਦੇ ਹੋਣ, ਬੱਚੇ ਘੱਟ, ਬੱਚੇ ਹੋਣ ਹੀ ਨਾ, ਕੀ ਉਹ ਸਕੂਲ ਮੰਨਿਆ ਜਾਊਗਾ ਜੀ? ਧਿਆਨ ਨਾਲ ਆਪਣੇ ਆਪਣੇ ਅੰਦਰ ਸੋਚਿਓ, ਉਹ ਸਕੂਲ ਮੰਨਿਆ ਜਾਊਗਾ ਵੀ ਜਿਹੜੇ ਸਕੂਲ ਦੇ ਵਿੱਚ ਇਕੱਲੇ ਮਾਸਟਰ ਬੈਠੇ ਹੋਣ ਕੁਰਸੀਆਂ ਦੇ ਉੱਤੇ ਤੇ ਮੂਹਰੇ ਕੋਈ ਬੱਚਾ ਬੈਠਾ ਹੀ ਨਾ ਹੋਵੇ, ਸਿੱਖਿਆਰਥੀ ਕੋਈ ਸਿੱਖਣ ਵਾਲਾ ਹੋਵੇ ਹੀ ਨਾ? ਸਾਡੀ ਕੌਮ ਦਾ ਹਾਲ ਆ ਤਾਂ ਹੋਇਆ। ਗੁਰੂ ਕੋਲੇ ਸੁਣਨ ਵਾਲਾ ਇੱਕ ਵੀ ਨਹੀਂ। 4-400 ਪਾਠ, 5-500 ਪਾਠ ਇਹਨਾਂ ਕੋਤਰੀਆਂ ਵਾਲੇ ਬਾਬਿਆਂ ਨੇ ਪ੍ਰਕਾਸ਼ ਕੀਤੇ ਹੋਏ ਹੈ। ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ, ਸਿੱਖ ਕੌਮ ਨੂੰ ਕੋਈ ਫਾਇਦਾ ਨਹੀਂ ਹੋਇਆ ਸਿਵਾਏ ਲੁੱਟ ਤੋਂ। ਆਰਥਿਕ ਲੁੱਟ ਸਾਡੀ ਹੋਈ ਹੈ। 50-50 ਹਜ਼ਾਰ ਇਹ ਬਾਬੇ ਲੈਂਦੇ ਆ ਨਾਨਕਸਰ ਵਾਲੇ ਠੱਗ ਜਿਹੜੇ। ਇਹਨਾਂ ਨੇ 50,000 ਰੁਪਇਆ ਲੈ ਲਿਆ, ਅੱਗੇ ਮੇਰੇ ਵਰਗੇ ਨੂੰ ਗਾਂਹ ਵੇਚਤਾ 40,000 'ਚ, 10,000 ਕਮਾ ਲਿਆ ਨਾ। ਤੇ ਜਿਹੜਾ ਮੈਂ 40,000 'ਚ ਲੈਤਾ, ਉਹ ਮੈਂ ਦੇਤਾ ਅੱਗੇ 20,000 'ਚ, ਮੈਂ ਬਣਾ ਲਿਆ ਵਿੱਚੋਂ। ਜਿਹੜਾ 20,000 ਵਾਲੇ ਨੇ ਅੱਗੇ 15,000 'ਚ ਵੇਚਤਾ। ਐਂ ਚੱਲਦਾ ਜੀ ਸਿਸਟਮ ਸਾਰਾ ਹੁਣ। ਇਹਨਾਂ ਪਖੰਡੀਆਂ ਨੇ ਸਾਡੀ ਸਿੱਖ ਕੌਮ 'ਚ ਗੰਦ ਪਾਤਾ, ਚਿੱਟੀ ਸਿਉਂਕ ਨੇ। ਇਹਨਾਂ ਲੋਕਾਂ ਨੂੰ ਕਣਕ ਦੇਣੀ ਬੰਦ ਕਰਨੀ ਹੈ, ਕੋਈ ਮਤਲਬ ਨਹੀਂ। ਜੇ ਲੋਕ ਮੰਗਤੇ ਬਣ ਕੇ ਆ ਜਾਂਦੇ ਇੱਥੇ ਸਾਡੇ, ਆ ਹੁਣ ਕਣਕ ਆਊਗੀ, ਕੋਈ ਲੋੜ ਨਹੀਂ ਇਹਨਾਂ ਚੋਲਿਆਂ ਵਾਲੇ ਚਿੱਟਿਆਂ ਤੋਂ। ਆ ਮਾਰ ਸੇਵਾ ਵਾਲਿਆਂ ਨੇ ਸਾਰੀਆਂ ਬਿਲਡਿੰਗਾਂ ਢਾਹ ਤੀਆਂ, ਨਾ ਮਾਰ ਸੇਵਾ ਵਾਲਿਆਂ ਨੂੰ ਸੇਵਾ ਦੇਣ ਦੀ ਲੋੜ ਹੈ। ਕਾਰ ਸੇਵਾ ਵਾਲੇ, ਮੈਂ ਮਾਰ ਸੇਵਾ ਵਾਲੇ ਕਹਿੰਦਾ ਹੁਣ ਇਹਨਾਂ ਨੂੰ, ਮਾਰ ਸੇਵਾ। ਸਾਰੀਆਂ ਬਿਲਡਿੰਗਾਂ ਪੁਰਾਣੀਆਂ, ਪੁਰਾਣੇ ਦਰਖਤ ਪੱਟ ਤੇ ਸਾਡੇ, ਜਿਹੜੇ ਗੁਰੂ ਸਾਹਿਬ ਜੀ ਦੇ ਕਿਤੇ ਚਰਨ ਛੋਹ ਪ੍ਰਾਪਤ ਸੀਗੇ। ਉਹਨਾਂ ਨੇ ਸੰਭਾਲ ਕਰਨੀ ਸੀ, ਹੈ ਤਾਂ ਸੰਭਾਲ, ਚਲੋ ਸੰਭਾਲ ਕਰਨੀ ਤਾਂ ਵੱਖਰੀ ਗੱਲ ਹੈ, ਕਿ ਬਿਲਡਿੰਗ ਨੂੰ ਢਾਹ ਦੇਣਾ। ਵੇਖੋ ਤੁਸੀਂ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵੀ ਕਿੰਨੀਆਂ ਕਿੱਡੀਆਂ ਪੁਰਾਣੀਆਂ ਬਿਲਡਿੰਗਾਂ, 2-2 ਹਜ਼ਾਰ ਸਾਲ ਪੁਰਾਣੀਆਂ ਬਿਲਡਿੰਗਾਂ ਖੜ੍ਹੀਆਂ, 2-2 ਹਜ਼ਾਰ ਸਾਲ ਪੁਰਾਣੀਆਂ, 2000 ਸਾਲ ਪੁਰਾਣੀਆਂ। ਤੇ ਸਾਡੇ ਆਹ 500 ਸਾਲ ਦਾ ਇਤਿਹਾਸ, ਅਸੀਂ 600 ਸਾਲ ਦਾ ਇਤਿਹਾਸ ਸਾਡਾ, ਇਹਨਾਂ ਮਾਰ ਸੇਵਾ ਵਾਲਿਆਂ ਨੇ ਸਾਰੀਆਂ ਬਿਲਡਿੰਗਾਂ ਢਾਹ ਤੀਆਂ। ਸੋ ਇਹ ਚੀਜ਼ ਤੋਂ ਸਾਨੂੰ ਸੁਚੇਤ ਹੋਣਾ ਪੈਣਾ ਜੀ। ਸਰਵਣ ਸ਼ਕਤੀ ਹੈ ਜਿਹੜੀ ਅੱਜ ਸਾਡੀ ਕਮਜ਼ੋਰ ਹੋ ਚੁੱਕੀ ਹੈ। ਸੁਣਨਾ ਸੀਗਾ, ਮੁੱਲ ਦੇ ਪਾਠ ਕਰਾ ਕਰਾ ਕੇ ਬਾਬਿਆਂ ਨੇ ਤਾਂ ਉਹ ਦਿੱਲੀ ਤਿੱਕਰ ਵੱਡੀਆਂ ਵੱਡੀਆਂ ਜ਼ਮੀਨਾਂ, ਵੱਡੇ ਵੱਡੇ ਪਟੇ, 50-50 ਕਿੱਲਿਆਂ ਦੇ ਪਟੇ ਬਾਬੇ ਖਰੀਦੀ ਬੈਠੇ ਆ। ਜ਼ਮੀਨ ਦੀ, ਜਿੱਥੇ ਜ਼ਮੀਨ ਐਡੀ ਐਡੀ ਮਹਿੰਗੀ ਹੈ ਇਹਨਾਂ ਕੋਲੇ ਐਡੀਆਂ। ਕਹਿੰਦੇ ਬਾਬੇ ਤਾਂ ਜੀ ਮੱਥਾ ਹੀ ਨਹੀਂ ਟਿਕਾਉਂਦੇ ਗੇ। ਭਾਈ, ਜਿਹਨੂੰ 50,000 ਦੀ ਗੁੱਟੀ ਮਿਲਦੀ ਆ, ਉਹਨੇ 10 ਰੁਪਈਏ ਸਾਡੇ ਗੋਲਕ 'ਚ ਪਵਾ ਕੇ ਕੀ ਲੈਣੇ ਆ? ਅੰਦਰ ਗੁਪਤ ਤੌਰ ਤੇ ਅੰਦਰ ਜਿਹੜੇ ਲੱਗੇ ਆ ਜੰਗਲੇ ਜੇ, ਉਧਰ 50,000 ਦੀ ਗੁੱਟੀ ਮਿਲ ਜਾਂਦੀ ਹੈ, ਇੱਥੇ ਗੋਲਕ 'ਚ ਆਪਾਂ 10 ਰੁਪਈਏ ਪਾਵਾਂਗੇ ਵੱਧ ਤੋਂ ਵੱਧ। ਇਹਨਾਂ ਬਾਬਿਆਂ ਤੇ ਇਹਨਾਂ ਨੇ ਕੀ ਕਰਾਉਣਾ ਗਾ? ਇਹ ਫਿਰ ਕਿੱਥੋਂ ਚੱਲਦੇ ਆ ਇਹਨਾਂ ਦੇ ਡੇਰੇ ਏਡੇ ਏਡੇ? ਜੇ ਪੈਸਾ ਨਹੀਂ, ਕਹਿੰਦੇ ਜੀ ਮਿਸ਼ਰੀ ਦਾ ਪ੍ਰਸ਼ਾਦ ਹੀ ਚੜ੍ਹਦਾ ਗਾ। ਇਹਨਾਂ ਨੇ ਸਾਡੀ ਦੇਗ ਜਿਹੜੀ ਗੁਰੂ ਨੇ ਸੇਵਾ ਸ਼ੁਰੂ ਕੀਤੀ ਸੀ, ਇਹ ਖਤਮ ਕੀਤੀ ਇਹਨਾਂ ਲੋਕਾਂ ਨੇ, ਦੇਗ ਖਤਮ ਕੀਤੀ ਹੈ। ਫਿਰ ਇਹਨਾਂ ਨੇ ਨਿਸ਼ਾਨ ਸਾਹਿਬ ਨਹੀਂ ਲਾਏ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਨਿਸ਼ਾਨ ਸਾਹਿਬ ਚੱਕੇ ਇਹਨਾਂ ਲੋਕਾਂ ਨੇ। ਇਹ RSS ਦੇ ਏਜੰਟ ਆ ਇਹ ਲੋਕ ਸਾਰੇ, ਏਜੰਸੀਆਂ ਦੇ ਬੰਦੇ ਆ ਸਾਰੇ ਛੱਡੇ ਵੇ ਸਾਡੇ ਵਿੱਚ।
ਸੋ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ ਪਿਆਰਿਓ। ਇਹਨਾਂ ਨੇ ਸਾਡੀ ਬਾਣੀ ਸੁਣਨੀ ਬੰਦ ਕਰ ਦਿੱਤੀ ਆ। ਜਿਹੜਾ ਗੁਰੂ ਕੋਲੇ ਬੈਠ ਕੇ ਆਪਾਂ ਸੁਣੀ ਜਾਂਦੇ ਆ ਨਾ, ਇਹਨਾਂ ਨੇ ਮੂੰਹ ਬੰਨ੍ਹ ਲਿਆ ਏ, ਗੁੰਨ ਗੁੰਨ ਰੇਸਾਂ ਖਿੱਚੀ ਜਾਂਦੇ ਜਿਵੇਂ ਸਕੂਟਰੀਆਂ ਚੱਲਦੀਆਂ ਹੁੰਦੀਆਂ ਐ। ਕੋਈ ਬਾਣੀ ਦਾ ਬੈਠਾ ਕੋਈ ਮਤਲਬ ਨਹੀਂ, ਕਹਿੰਦੇ ਨਾ ਜੀ ਨਾ, ਇਹ ਤਾਂ ਮੌਨ ਪਾਠ ਹੈ ਜੀ, ਐਂ ਬੰਨ੍ਹ ਲੈਂਦੇ, ਐਂ ਮੂੰਹ ਐਂ ਐਂ ਕਰ ਲੈਂਦੇ ਬਸ, ਮੂੰਹ ਬੰਨ੍ਹ ਮੌਨ ਪਾਠ ਹੈ ਜੀ, ਕਹਿੰਦੇ ਸੁਣਾਉਣਾ ਨਹੀਂ ਕਿਸੇ ਨੂੰ ਬਸ। ਸੋ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ ਹੈ, ਇਹ ਸੁਣਨ ਤੋਂ ਸ਼ੁਰੂ ਹੋਣਾ ਪਿਆ। ਪਹਿਲੀ ਅਵਸਥਾ ਸੁਣਨ ਤੋਂ ਬਣਨੀ ਹੈ। ਗੁਰੂ ਨਾਨਕ ਦੇ ਘਰ ਦੀ ਪਹਿਲੀ ਅਵਸਥਾ ਸ਼ਰਵਣ ਸ਼ਕਤੀ ਹੈ ਜੀ। ਬਾਣੀ 'ਚ ਕਿਤੇ ਵੀ ਨਹੀਂ ਲਿਖਿਆ ਵੀ ਭਾਈ ਪਾਠ ਕਰਾਏ ਦਾ ਤੁਹਾਨੂੰ ਪੁੰਨ ਮਿਲ ਜੂ, ਕਿਤੇ ਵੀ। ਦਾਸ ਨੂੰ 20-22 ਸਾਲ ਹੋ ਗਏ ਬਾਣੀ ਪੜ੍ਹਦੇ ਨੂੰ, ਕਿਤੇ ਵੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਕੋਈ ਬੰਦਾ ਖੜਾ ਹੋ ਕੇ ਦੱਸ ਦੇ ਵੀ ਇੱਥੇ ਲਿਖਿਆ ਜੀ ਪਾਠ ਕਰਾਏ ਦਾ ਪੁੰਨ ਹੈ। ਇਹ ਲਿਖਿਆ ਵੀ ਕੋਟ ਪੁੰਨ ਸੁਣ ਹਰ ਕੀ ਬਾਣੀ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਆਹ ਲਿਖਿਆ ਗਾ, ਕਰੋੜਾਂ ਪੁੰਨਾਂ ਦੀ ਪ੍ਰਾਪਤੀ ਸੁਣਨ ਦੇ ਨਾਲ, ਦੁੱਖਾਂ ਪਾਪਾਂ ਕਲੇਸ਼ਾਂ ਦਾ ਨਾਸ਼ ਸੁਣਨ ਦੇ ਨਾਲ। ਸੁਣਨ ਦਾ ਬਹੁਤ ਵੱਡਾ ਪੁੰਨ ਹੈ ਜੀ। ਆ ਜਿਹੜੇ ਗੁਰੂ ਕੋਲੇ ਬੈਠ ਕੇ ਸੁਣੀ ਜਾਂਦੇ, ਸੁਣਨ ਦਾ ਪੁੰਨ ਹੈ। ਤੇ ਪਾਠ ਕਰਾਏ ਮੁੱਲ ਦਾ ਕੋਈ ਫਾਇਦਾ ਨਹੀਂ ਪਿਆਰਿਓ। ਜੇ ਅਸੀਂ ਕੋਤਰੀਆਂ ਤੇ ਜਾ ਕੇ ਉੱਥੇ ਕਰਾਉਣੇ ਆ ਨਾ, ਕਹਿੰਦੇ ਜੀ ਇੰਨੇ ਕੁ ਹਜ਼ਾਰ ਜਮ੍ਹਾਂ ਕਰਾ ਦਿਓ, ਨਾ ਨਾ, ਕੋਈ ਫਾਇਦਾ ਨਹੀਂ ਜੀ। ਕੋਈ ਆਰਥਿਕ ਲੁੱਟ ਕਰਾਉਣ ਦਾ ਕੋਈ ਫਾਇਦਾ ਨਹੀਂ ਗਾ। ਮੇਰੇ ਵਰਗੇ ਐਵੇਂ ਲੰਬੀਆਂ ਲੰਬੀਆਂ ਅਰਦਾਸਾਂ ਕਰੀ ਜਾਂਦੇ ਝੂਠੀਆਂ ਮਹਾਰਾਜ ਦੇ ਮੂਹਰੇ। ਜਾਣਦਾ ਸਤਿਗੁਰੂ ਸਭ ਕੁਝ, ਇਹ ਤਾਂ ਅੰਦਰ ਦੀ ਹਾਲਤ ਜਾਣਦਾ ਅੰਦਰੋਂ। ਇਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇਹ ਜਾਣਦਾ 50,000 ਦੀ ਠੱਗੀ ਮਾਰ ਕੇ ਵਿੱਚੋਂ 10,000 ਦਾ ਅਖੰਡ ਪਾਠ ਕਰਾਉਣ ਆਇਆਗਾ, ਇਹ ਜਾਣਦਾ ਗੁਰੂ। ਆਹ ਕੁਝ ਚੱਲਦਾ ਜੀ। ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਬਾਬਾ ਫਰੀਦ ਜੀ ਕਹਿੰਦੇ ਬਜੌਰੇ ਦੀਆਂ ਦਾਖਾਂ ਭਾਲਦਾ ਤੂੰ, ਕਰਮ ਕਿਹੜਾ ਬੀਜ ਕੇ ਆਇਆ ਤੂੰ ਪਿੱਛੇ 50,000 ਦੀ ਠੱਗੀ ਮਾਰ ਕੇ 10,000 ਦਾ ਅਖੰਡ ਪਾਠ ਕਰਾ ਕੇ ਤੂੰ ਪੁੰਨ ਭਾਲਦਾ। ਸੋ ਰਹੋ ਵਿਚਾਰ, ਇਹ ਸ਼ਰਵਣ ਸ਼ਕਤੀ ਸਾਡੀ ਉੱਚੀ ਕਰਨੀ ਪੈਣੀ ਪਿਆਰਿਓ। ਇਹ ਸੁਣਨ ਦੀ ਪਹਿਲੀ ਅਵਸਥਾ ਗੁਰੂ ਨਾਨਕ ਦੇ ਘਰ ਦੀ। ਸੋ ਸੁਣਨਾ ਸ਼ੁਰੂ ਕਰੀਏ ਗੁਰੂ ਨੂੰ। ਗੁਰੂ ਨੂੰ ਅਸੀਂ ਸੁਣਨਾ ਹੀ ਨਹੀਂ ਸ਼ੁਰੂ ਕੀਤਾ, ਅੱਗੇ ਭਾਈ ਮੰਨਣ ਦੀ ਅਵਸਥਾ ਕਿਵੇਂ ਸ਼ੁਰੂ ਹੋਵੇ ਸਾਡੀ? ਸੁਣਨਾ ਹੀ ਨਹੀਂ ਸ਼ੁਰੂ ਹੋਇਆ ਗੁਰੂ ਹਜੇ ਸਾਨੂੰ ਵੀ ਗੁਰੂ ਕਹਿੰਦਾ ਕੀ ਹੈ, ਗੁਰੂ ਸਾਨੂੰ ਸਮਝਾਉਂਦਾ ਕੀ ਹੈ, ਗੁਰੂ ਦੀ ਬਾਣੀ ਕੀ ਸਮਝਾਉਂਦੀ ਹੈ। ਸੋ ਆਪਾਂ ਅੱਜ ਸਰਵਣ ਸ਼ਕਤੀ ਉੱਤੇ ਇਹ ਵਿਚਾਰ ਕੀਤੀ ਹੈ, ਸੁਣਨਾ ਗੁਰੂ ਨੂੰ ਸ਼ੁਰੂ ਕਰੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਸਾਰੇ ਆਓ ਜਪੀਏ ਭਾਈ।
ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।